Punjab ਦੇ ਜਲੰਧਰ ਦੇ ਕਸਬਾ ਗੁਰਾਇਆਂ ਦੇ ਵਿੱਚ ਪੈਂਦੇ ਪਿੰਡ ਡੱਲੇਵਾਲ ਦੇ ਵਿੱਚ ਅਤੇ ਮੋਗਾ ਜ਼ਿਲ੍ਹੇ ਦੇ ਪਿੰਡ ਧੂੜਕੋਟ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ NIA ਦੇ ਦੁਆਰਾ ਸਵੇਰੇ ਸਵੇਰੇ ਪਿੰਡ ਡੱਲੇਵਾਲ ਦੇ ਵਿੱਚ ਲਵਸ਼ਿੰਦਰ ਸਿੰਘ ਦੇ ਘਰ ਦੇ ਉੱਪਰ ਰੇਡ ਕੀਤੀ ਗਈ ਹੈ, ਛਾਪੇਮਾਰੀ ਕੀਤੀ ਗਈ ਹੈ, ਜੋ ਕਿ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ। ਉੱਥੇ ਹੀ ਥਾਣਾ ਨਿਹਾਲ ਸਿੰਘ ਵਾਲਾ ਦੇ ਅਧੀਨ ਪੈਂਦੇ ਪਿੰਡ ਧੂੜਕੋਟ ਦੇ ਵਿੱਚ ਵੀ ਛਾਪੇਮਾਰੀ ਕੀਤੀ ਗਈ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ NIA ਦੇ ਵੱਲੋਂ ਉਕਤ ਜਸਵਿੰਦਰ ਸਿੰਘ ਦੇ ਘਰ ਛਾਪੇਮਾਰੀ, ਜਿਸ ਦਾ ਪਰਿਵਾਰ ਕਾਫੀ ਲੰਮੇ ਸਮੇਂ ਤੋਂ ਪਿੰਡ ਦੇ ਵਿੱਚ ਰਹਿ ਰਿਹਾ ਤੇ ਖਬਰ ਲਿਖੇ ਜਾਣ ਤੱਕ NIA ਦੀ ਇੱਕ ਟੀਮ ਜਲੰਧਰ ਤੋਂ ਵਾਪਸ ਚਲੀ ਗਈ ਹੈ ਅਤੇ ਮੋਗਾ ਦੇ ਵਿੱਚ ਹਾਲੇ ਵੀ ਛਾਪੇਮਾਰੀ ਜਾਰੀ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਕਸਬਾ ਨਿਹਾਲ ਸਿੰਘ ਵਾਲਾ ਦੇ ਕੋਲ ਪੈਂਦੇ ਪਿੰਡ ਮਾਣੂਕੇ ਦੇ ਵਿੱਚ NIA ਨੇ ਛਾਪੇਮਾਰੀ ਕੀਤੀ ਸੀ। ਸੂਤਰਾਂ ਦੇ ਮੁਤਾਬਕ NIA ਦੀ ਟੀਮ ਪਟਿਆਲੇ ਤੋਂ ਪਹੁੰਚ ਚੁੱਕੀ ਆ। ਉੱਥੇ ਇਹ ਵੀ ਦੱਸ ਦਈਏ ਕਿ ਗੁਰਾਇਆਂ ਦੇ ਨਜ਼ਦੀਕ ਪੈਂਦੇ ਪਿੰਡ ਡੱਲੇਵਾਲ ਦੇ ਵਿੱਚ ਸਵੇਰੇ ਸਾਢੇ ਪੰਜ ਵਜੇ NIA ਦੀ ਟੀਮ ਨੇ ਦਬਿਸ਼ ਦਿੱਤੀ ਸੀ ਅਤੇ ਦੋ ਘਰਾਂ ਦੇ ਵਿੱਚ ਤਲਾਸ਼ੀ ਲਈ, ਜਿਸ ਦੇ ਵਿੱਚ ਬਲਵਿੰਦਰ ਸਿੰਘ ਅਤੇ ਲਵਸ਼ਿੰਦਰ ਸਿੰਘ ਦੇ ਘਰ ਪੁੱਛਤਾਛ ਕੀਤੀ ਗਈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਬਲਬੀਰ ਕੌਰ ਨੇ ਦੱਸਿਆ ਕਿ ਉਹਨਾਂ ਦਾ ਦਿਓਰ, ਜੋ ਪਿਛਲੇ ਪੈਂਤੀ ਸਾਲ ਤੋਂ ਇੰਗਲੈਂਡ ਦੇ ਵਿੱਚ ਰਹਿ ਰਿਹਾ ਹੈ, ਸਿੱਖ ਸਟੂਡੈਂਟ ਫੈਡਰੇਸ਼ਨ ਦੇ ਨਾਲ ਜੁੜਿਆ ਹੋਇਆ ਹੈ ਅਤੇ ਉਹਨਾਂ ਦੇ ਪਰਿਵਾਰ ਦਾ ਉਸ ਦੇ ਨਾਲ ਕੋਈ ਸੰਬੰਧ ਨਹੀਂ ਹੈ। ਅਤੇ ਸਵੇਰੇ ਸਾਢੇ ਪੰਜ ਵਜੇ ਦੇ ਕਰੀਬ ਟੀਮਾਂ ਨੇ ਘਰ ਦੇ ਵਿੱਚ ਜਾਂਚ ਸ਼ੁਰੂ ਕੀਤੀ ਤਾਂ ਉਹਨਾਂ ਨੇ ਪੁੱਛਤਾਛ ਦੇ ਵਿੱਚ ਦੱਸਿਆ ਕਿ ਉਹ ਉਹਨਾਂ ਦੇ ਪੁੱਤਰ ਦਾ ਫੋਨ ਵੀ ਆਪਣੇ ਨਾਲ ਲੈ ਗਏ।
ਆਂਟੀ ਜੀ, ਕੀ ਨਾਂ ਤੁਹਾਡਾ?
ਬਲਵੀਰ ਕੌਰ।
ਕਿਹੜਾ ਪਿੰਡ ਹੈ ਜੀ?
ਡੱਲੇਵਾਲ।
ਅੱਛਾ, ਅੱਜ ਸਵੇਰੇ ਅਹ, ਕਿੰਨੇ ਕੁ ਵਜੇ ਟੀਮਾਂ ਤੁਹਾਡੇ ਘਰ ਦੇ ਵਿੱਚ ਆਈਆਂ? ਕਿਹੜੇ ਕਿਹੜੇ ਘਰ ਚ ਆਈਆਂ? ਇੱਕੋ ਘਰ ਚ ਆਈਆਂ ਕਿ ਹੋਰ ਘਰ ਚ ਵੀ ਆਈਆਂ?
ਨੇ ਪਿੰਡ 'ਚ ਹੋਰ ਵੀ ਮੁੰਡਾ ਉਹਦੇ ਘਰ ਵੀ ਆਈਆਂ ਆ, ਸਾਡੇ ਵੀ ਆਈਆਂ, ਸਾਢੇ ਪੰਜ ਪੌਣੇ ਛੇ ਵਜੇ।
ਹੂੰ। ਕਿੰਨੇ ਕੁ ਬੰਦੇ ਸੀਗੇ ਜੀ ਟੀਮ ਦੇ ਵਿੱਚ?
ਹਾਂਜੀ, ਆਏ ਆ। ਹੋਊਗੇ ਬਾਰਾਂ ਤੇਰਾਂ ਬੰਦੇ।
ਹੂੰ।
ਹਾਂਜੀ।
ਕੀ ਕੁਛ ਫਿਰ ਉਹਨੇ ਪੁੱਛਗਿੱਛ ਕੀ ਕੀਤੀ ਹੈ ਤੁਹਾਡੇ ਤੋਂ?
ਪੁੱਛ ਗਿੱਛ ਬਸ ਉਹਦੇ ਬਾਰੇ ਕਰਦੇ ਸੀਗੇ, ਬਾਕੀ ਉਹਨੇ ਤਲਾਸ਼ੀ ਕੀਤੀ ਸਾਰੇ ਘਰ ਦੀ ਤੇ ਪੁੱਛ ਗਿੱਛ ਕੀਤੀ ਅਸੀਂ ਕਿ ਸਾਡੇ ਉਹਦੇ ਨਾਲ ਕੋਈ ਲਿੰਕ ਨਹੀਂ ਹੈਗੇ, ਨਾ ਸਾਨੂੰ ਕੋਈ ਫੋਨ ਆਉਂਦਾ ਆ।
ਹੂੰ। ਹੂੰ। ਹੂੰ।
ਤੇ ਬਸ ਪੁੱਛ ਗਿੱਛ ਕੀਤੀ ਆ, ਕਰਕੇ ਚੱਲ ਗਏ। ਅੱਗੇ ਵੀ ਆ ਜਾਂਦੇ ਆ, ਉਹ ਤਾਂ ਜਦ ਤੋਂ ਗਏ ਆ ਬਾਹਰ ਤੀਹ ਸਾਲ ਬੱਤੀ ਹੋ ਗਏ, ਜਦ ਤੋਂ ਹੀ ਆਉਂਦੇ ਆ।
ਹੂੰ।
ਹਾਂਜੀ।
ਅੱਛਾ, ਬਲਵਿੰਦਰ ਸਿੰਘ ਹੋਣੀ ਤੁਹਾਡੇ ਕੀ ਲੱਗਦੇ ਆ?
ਦੇਰ ਵਾ ਮੇਰਾ।
ਤੇ ਕਿੰਨਾ ਸਾਰੀ ਫੈਮਿਲੀ ਉਹਨਾਂ ਦੀ ਬਾਹਰ ਹੈ?
ਹਾਂਜੀ ਹਾਂਜੀ।
ਤੁਹਾਡੇ ਨਾਲ ਕੋਈ ਇੱਥੇ ਲਿੰਕ ਨਹੀਂ ਹੈਗਾ ਉਹਨਾਂ ਦਾ?
ਨਹੀਂ।
ਜਦ ਦੇ ਗਏ ਬਾਹਰ ਵਾਪਸ ਨਹੀਂ ਆਏ ਹੈਗੇ?
ਹਾਂ, ਨਹੀਂ ਨਹੀਂ, ਕਦੇ ਨਹੀਂ। ਪੁੱਛ ਗਿੱਛ ਇਹੀ ਬਸ ਕਰਦੇ ਸੀਗੇ ਵੀ ਉਹ ਕਿੱਥੇ ਆ, ਕੀ ਆ, ਕਦੋਂ ਦੇ ਗਏ ਉਹ ਆ, ਕੀ ਉਹਨਾਂ ਦੇ ਬੱਚੇ ਆ ਤੇ ਵਾਈਫ ਉਹਨਾਂ ਦੀ।
ਹੂੰ।
ਅਸੀਂ ਕਿਹਾ ਬਾਹਰ ਹੀ ਬੱਚੇ ਉਹਦੇ ਬਾਹਰ ਹੀ ਹੋਏ ਸੀਗੇ, ਉਹ ਤਾਂ ਉਹਦੀ ਵਾਈਫ ਇਕੱਠੇ ਗਏ ਆ।
ਅੱਛਾ ਜੀ।
ਹਾਂਜੀ, ਤੇ ਬੱਤੀ ਤੇਤੀ ਸਾਲ ਉਹਨਾਂ ਨੂੰ ਗਿਆ ਨੂੰ ਹੋ ਗਏ ਆ, ਕਦੇ ਵਾਪਸ ਆਏ ਨਹੀਂ ਹੈਗੇ।
ਹੂੰ।
ਤੇ ਹਾਂਜੀ, ਤੇ ਬਸ ਨੇ ਕੁਛ ਨਹੀਂ, ਇੱਕ ਮੋਬਾਇਲ ਫੋਨ ਲੈ ਕੇ ਗਏ, ਉਹ ਵੀ ਚੈੱਕ ਚੁੱਕ ਕਰਨੇ ਨੂੰ, ਹੋਰ ਕੁਛ ਨਹੀਂ ਲੈ ਕੇ ਗਏ।
ਕੁਛ ਲੈ ਕੇ ਵੀ ਗਏ ਘਰੋਂ?
ਨਾ ਉਹਨੇ ਸਾਨੂੰ ਕੁਛ ਕਿਹਾ ਆ ਤੇ ਨਾ ਕੁਛ ਲੈ ਕੇ ਗਏ ਆ। ਸਵੇਰੇ ਸਾਢੇ ਪੰਜ ਪੌਣੇ ਛੇ ਆਏ ਆ।
ਹੂੰ।
ਹਾਂਜੀ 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 ਪੰਜ ਹਾਂਜੀ ਹਾਂਜੀ, ਤੇ ਉਹ ਤਾਂ ਫਿਰ ਸਾਡੇ ਵੱਲੋਂ ਤਾਂ ਬੇਦਖਲ ਹੀ ਆ ਜੀ, ਉਹ ਸ਼ੁਰੂ ਤੋਂ ਕੀਤਾ ਹੈ ਨਹੀਂ।
ਬੇਦਖਲ ਕੀਤਾ ਸ਼ਾਇਦ ਉਹਨਾਂ ਨੂੰ।
ਹਾਂ।
ਹਾਂਜੀ, ਇਹ ਪਹਿਲਾਂ ਨੌਕਰੀ ਕਰਦੇ ਹੁੰਦੇ ਸੀ ਫੌਜ 'ਚ, ਫਿਰ ਰਿਟਾਇਰ ਹੋ ਗਏ।
ਹੂੰ।
ਹਾਂਜੀ, ਤੇ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ।